ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਇੱਕ ਦਿਨ ਸ਼ਿਕਾਰ ਖੇਡਦੇ ਹੋਏ ਆਪਣੇ ਜਨਮ ਸਥਾਨ ਵਡਾਲੀ ਪਿੰਡ ਦੀ ਜੂਹ ਵਿੱਚ ਪਹੁੰਚ ਗਏ ਤਾਂ ਇੱਕ ਕਿਸਾਨ ਨੇ ਆਣ ਕੇ ਬੇਨਤੀ ਕੀਤੀ ਕਿ ਇੱਕ ਬੜਾ ਭਾਰੀ ਸੂਰ ਸਾਡੀਆਂ ਖੇਤੀਆਂ ਉਜਾੜਦਾ ਰਹਿੰਦਾ ਹੈ, ਆਪ ਉਸ ਦਾ ਸ਼ਿਕਾਰ ਕਰਕੇ ਸਾਡਾ ਇਹ ਦੁੱਖ ਦੂਰ ਕਰੋ। ਕਿਸਾਨ ਦੀ ਗੱਲ ਸੁਣ ਕੇ ਗੁਰੂ ਜੀ ਆਪਣੇ ਯੋਧਿਆਂ ਸਹਿਤ ਉਸ ਦੇ ਨਾਲ ਤੁਰ ਪਏ। ਅੱਗੇ ਸੂਰ ਇੱਕ ਝਾੜੀ ਵਿੱਚ ਬੈਠਾ ਹੋਇਆ ਸੀ। ਉਹ ਆਦਮੀਆਂ ਦਾ ਰੌਲਾ ਸੁਣ ਕੇ ਟਪਕ ਮਾਰ ਕੇ ਪੁੱਠਾ ਭੱਜਾ। ਗੁਰੂ ਜੀ ਨੇ ਪੈਂਦੇ ਖਾਂ ਨੂੰ ਲਲਕਾਰ ਕੇ ਕਿਹਾ, ਸੂਰ ਜਾ ਨਾ ਪਾਏ। ਪੈਂਦੇ ਖਾਂ ਸੂਰ ਪਿੱਛੇ ਆਪਣਾ ਘੋੜਾ ਦੌੜਾ ਕੇ ਉਸ ਨੂੰ ਗੋਲੀ ਮਾਰ ਕੇ ਫੱਟੜ ਕਰ ਦਿੱਤਾ। ਫੱਟੜ ਹੋਇਆ ਸੂਰ ਭੱਜ ਕੇ ਪੈਂਦੇ ਖਾਂ ਦੇ ਘੋੜੇ ਨੂੰ ਪੈ ਗਿਆ ਅਤੇ ਉਸ ਨੂੰ ਫੁੱਟਾ ਮਾਰ ਕੇ ਜ਼ਖਮੀ ਕਰ ਦਿੱਤਾ। ਗੁਰੂ ਜੀ ਨੇ ਆਪਣਾ ਘੋੜਾ ਅੱਗੇ ਕਰਕੇ ਉਸ ਨੂੰ ਤਲਵਾਰ ਦੇ ਕੇ ਇੱਕ ਭਰਪੂਰ ਵਾਰ ਨਾਲ ਦੋ ਖੰਡ ਕਰ ਦਿੱਤਾ। ਸਰੀਰ ਤਿਆਗ ਕੇ ਸੂਰ ਦੀ ਰੂਹ ਗੁਰੂ ਦੇ ਸਾਹਮਣੇ ਖੜ੍ਹੀ ਹੋ ਗਈ। ਭਾਈ ਭਾਨੇ ਨੇ ਉਸ ਨੂੰ ਪੁੱਛਿਆ, ਤੂੰ ਕੌਣ ਹੈ? ਸੂਰ ਦੀ ਰੂਹ ਨੇ ਕਿਹਾ, ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਇੱਕ ਸਿੱਖ ਸੀ। ਗੁਰੂ ਜੀ ਨੇ ਮੈਨੂੰ ਮਾਤਾ ਗੰਗਾ ਜੀ ਨਾਲ ਬੁੱਢਾ ਜੀ ਪਾਸ ਵਰ ਲੈਣ ਲਈ ਭੇਜਿਆ। ਤਦ ਭਾਈ ਬੁੱਢਾ ਜੀ ਨੇ ਸਹਿਜ ਸੁਭਾਅ ਹੀ ਬਚਨ ਕਰ ਦਿੱਤਾ ਕਿ ਗੁਰੂ ਕਿਆਂ ਨੂੰ ਕਿੱਧਰੋਂ ਭਾਜੜ ਪਈ ਹੈ। ਤਾਂ ਮੈਨੂੰ ਬਹੁਤ ਗੁੱਸਾ ਆਇਆ। ਮੈਂ ਆਪਣੇ ਮੂੰਹ ਵਿੱਚ ਗੁਣਗੁਣਾਉਣ ਲੱਗਾ। ਮੇਰੇ ਵੱਲ ਵੇਖ ਕੇ ਭਾਈ ਬੁੱਢਾ ਜੀ ਬੋਲੇ, ਸੂਰ ਵਾਂਗੂ ਕਿਉਂ ਘੁਰ-ਘੁਰ ਕਰ ਰਿਹਾ ਹੈ? ਬਾਬਾ ਜੀ ਇਹ ਬਚਨ ਸੁਣ ਕੇ ਮੈਂ ਬਾਬਾ ਜੀ ਦੇ ਪੈਰੀਂ ਪੈ ਗਿਆ ਅਤੇ ਬੇਨਤੀ ਕੀਤੀ ਕਿ ਮੇਰਾ ਉਧਾਰ ਕਦੋਂ ਹੋਵੇਗਾ? ਇਸ ਉੱਤੇ ਬਾਬਾ ਜੀ ਨੇ ਨਰਮ ਹੋ ਕੇ ਕਿਹਾ ਕਿ ਜਦੋਂ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਸ਼ਿਕਾਰ ਕਰਦੇ ਹੋਏ ਤੈਨੂੰ ਮਾਰਨ ਗਏ, ਤਦੋਂ ਤੇਰਾ ਕਲਿਆਣ ਹੋਵੇਗਾ। ਤਦ ਇਤਨੀ ਗੱਲ ਦੱਸ ਕੇ ਸੂਰ ਦੀ ਰੂਹ ਅਲੋਪ ਹੋ ਗਈ ਤਾਂ ਭਾਈ ਭਾਨਾ ਤੇ ਹੋਰ ਸਿੱਖ ਹੈਰਾਨ ਹੋਏ। ਗੁਰੂ ਜੀ ਨੇ ਟੋਆ ਪਟਾ ਕੇ ਸੂਰ ਦੇ ਸਰੀਰ ਨੂੰ ਉਸ ਵਿੱਚ ਦਬਾ ਦਿੱਤਾ ਅਤੇ ਯਾਦਗਾਰ ਵਜੋਂ ਉੱਥੇ ਦਮਦਮਾ ਇੱਕ ਚੌਂਤਰਾ ਬਣਾ ਦਿੱਤਾ। ਇੱਥੇ ਹੁਣ ਗੁਰਦੁਆਰਾ ਬਣਿਆ ਹੋਇਆ ਹੈ, ਜੋ ਵਡਾਲੀ ਪਿੰਡ ਤੋਂ ਪੱਛਮ ਦਿਸ਼ਾ ਨੂੰ ਅੱਧਾ ਕੁ ਮੀਲ ਹੈ। ਇਸ ਦਾ ਨਾਮ ਦਮਦਮਾ ਕਰਕੇ ਪ੍ਰਸਿੱਧ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜਰੂਰ ਲਿਖੋ ਜੀ।